ਬਸ ਤੌਰ ਅਸੀਂ ਉਥੋਂ ਦੇ ਲੋਕਲ ਹੋਣ ਦੇ ਨਾਤੇ ਜੋ ਆ ਚੱਲ ਚੱਲ ਰਿਹਾ ਵੀ ਅੱਜ ਪਰਮਿੰਦਰ ਜੀ ਵੀ ਆਏ ਨੇ ਕੱਲ ਤੱਕ ਸਭ ਨੇ ਬਰਾਏ ਨੇ ਇਹ ਨਵਾਂ ਨੇ ਸਿੱਖੇ ਤੌਰ ਤੇ ਇੱਥੇ ਆਏ ਨੇ ਐਸੇ ਤਰ੍ਹਾਂ ਹੀ ਮਾਰਚ 2014 ਦੀ ਗੱਲ ਹੈ ਮਾਰਚ 2014 ਦੇ ਵਿੱਚ ਸਰਸਾ ਦੇ ਸਿਆਸੀ ਵਿੰਗ ਦੇ ਜਿਹੜੇ ਮੁਖੀ ਸੀਗੇ ਰਾਮ ਸਿੰਘ ਮੋਰੀ ਅਰਸ਼ ਧੂਰੀ ਵਰਗੇ ਉਹਨਾਂ ਦੀ ਮੀਟਿੰਗ ਦਾ ਅਰੇਂਜ ਕੀਤਾ ਭੂਂਦਰ ਸਾਹਿਬ ਨੇ ਆਪਣੇ ਘਰੇ ਕੰਨੇ ਵਾਲੇ ਪਿੰਡ ਦੇ ਵਿੱਚ ਪਸਬੂਤ ਹੈਗੇ ਨੇ ਉਹਦੇ ਦਿੱਤੇ ਨੇ ਆਪਾਂ ਸਮੂਹਤ ਨਾਲ ਉਹਦਾ ਚਸ਼ਮਿੰਦੀ ਜੀ ਗਵਾ ਨੇ ਜੀ ਵੀਡੀਓ ਬਣਾਈ ਐ ਅੱਛਾ ਵੀਡੀਓ ਐ ਜੀ BMS ਮੈਂਬਰ ਨੇ ਜੀ ਯਾਰ ਨਾਲ ਦਿੱਤੀ ਜੀ ਨਹੀਂ ਵੀਡੀਓ ਨਹੀਂ ਸੀ ਉਹਦਾ ਜ਼ਿਕਰ ਕੀਤਾ ਵੀਡੀਓ ਦੇ ਵੀ ਦੇਵਾਂਗੇ ਜੀ ਸਾਡੇ ਕੋਲੇ ਹੈਗੀ ਐ ਤੇ ਉਸ ਤੋਂ ਬਾਅਦ ਉਹਦਾ ਆ 2 ਅਗਸਤ ਨੂੰ ਜਿਹੜਾ ਛਪਦਾ ਕਾਲਮ ਅਜੀਤ ਸਰਗੋਸ਼ੀਆਂ ਦੇ ਵਿੱਚ ਜੀ ਦੇ ਵਿੱਚ ਸਰਗੋਸ਼ੀਆਂ ਉਹਨੇ ਉਹਦਾ ਜ਼ਿਕਰ ਕਰਤਾ ਵੀ ਮਾਨਸਾ ਦੇ ਕਿਸੇ ਅਕਾਲੀ ਲੀਡਰ ਦੇ ਘਰ ਇੱਕ ਸਿਆਸੀ ਵਿੰਗ ਦੇ ਡੇਰੇ ਸਿਆਸੀ ਵਿੰਗ ਦੇ ਜਿਹੜੇ ਹੈਗੇ ਨੇ ਉਹ ਬੰਦਿਆਂ ਨਾਲ ਮੀਟਿੰਗ ਹੋਈ ਹੈ ਪੁੰਦਰ ਸਾਹਿਬ ਦੀ ਤੇ ਹੋਰ ਵੀ ਜ਼ਿਕਰ ਕੀਤਾ ਉਹਨੇ ਉਹ ਜਦੋਂ ਅਸੀਂ ਬਰੀਕੀ ਚ ਗਏ ਸਾਨੂੰ ਪਤਾ ਲੱਗ ਗਿਆ ਵੀ ਇਹ ਮੀਟਿੰਗ ਹੋਈ ਹੈ ਕਨਫਰਮ ਹੋ ਗਈ ਸਾਡੇ ਮੈਂਬਰ ਐਸਜੀਪੀਸੀ ਨੇ ਜਿਹੜੇ ਐਗਜ਼ੀਕਟਿਵ ਮੈਂਬਰ ਵੀ ਰਹੇ ਨੇ ਮਿੱਠੂ ਸਿੰਘ ਕਾਨੇਗੇ ਨੇ ਉਹਦੀ ਕਨਫਰਮੇਸ਼ਨ ਕਰਤੀ ਤੇ ਫਿਰ ਸਾਡੀ ਡਿਊਟੀ ਬਣੀ ਕਿ ਅਸੀਂ ਇਹ ਵੀ ਆਪਣਾ ਜਾ ਕੇ ਅਕਾਲਤਖਤ ਸਾਹਿਬ ਤੇ ਬੇਨਤੀ ਕਰੀਏ ਵੀ ਇਹ ਇਹਨਾਂ ਨੂੰ ਤਾਂ ਤੁਸੀਂ ਕਾਰਜਕਾਰੀ ਪ੍ਰਧਾਨ ਬਣਾਤਾ ਜਿਹੜੇ ਗਨਾਹਗਾਰ ਨੇ ਜਿਹੜੇ ਦੋਸ਼ੀ ਨੇ ਜਿਨ੍ਹਾਂ ਨੇ ਆਪਣੇ ਘਰੇ ਮੀਟਿੰਗ ਬੁਲਾਈ ਇੱਕ ਤਾਂ ਮਿਲਦੇ ਨੇ ਆਮ ਰਸਤੇਾਂ 'ਚ ਮਿਲ ਗਏ ਕਿਤੇ ਹੋਟਲਾਂ 'ਚ ਮਿਲ ਗਏ ਇਹਨਾਂ ਨੇ ਘਰੇ ਮੀਟਿੰਗ ਕਰਵਾਈ ਹੈ। ਉਹ ਸੀ ਜੀ ਜਿਹੜਾ ਹੈਗਾ ਬੇਨਤੀ ਪੱਤਰ ਦੇ ਕੇ ਆਇਆ ਸਿੰਘ ਸਾਹਿਬਾਨ ਨੂੰ ਵੀ ਉਹਨਾਂ ਨੂੰ ਵੀ ਤਲਬੋ ਉਹਨਾਂ ਨੂੰ ਵੀ ਜਿਹੜੇ ਹੈਗੇ ਨੇ ਗਨਾਹ ਕਰਨ ਦੇ ਦੋਸ਼ੀ ਨੇ ਉਹਨਾਂ ਨੂੰ ਵੀ ਬਰਾਬਰ ਦੀ ਸਜ਼ਾ ਦਿਓ ਉਹਨਾਂ ਨੂੰ ਇਥੇ ਸਮਣ ਕਰੋ। ਇਹੀ ਬੇਨਤੀ ਲੈ ਕੇ ਅਸੀਂ ਆਏ ਹਾਂ। ਕੋਰ ਕਮੇਟੀ ਜਿਹੜੀ ਅਕਾਲੀ ਦਲ ਦੀਆਂ ਕੋਰ ਕਮੇਟੀਆਂ ਰਹੀਆਂ ਨੇ ਉਹਦੇ ਚ ਬਹੁਤ ਫੈਸਲੇ ਹੁੰਦੇ ਰਹੇ ਨੇ ਵਿਚਾਰੇ ਜਾਂਦੇ ਰਹੇ ਨੇ। ਕੋਰ ਕਮੇਟੀਆਂ ਦੇ ਮੈਂਬਰ ਜ਼ਿੰਮੇਵਾਰ ਨਹੀਂ ਤਸੀਮਾ। ਵਿੱਚ ਕੋਰ ਕਮੇਟੀ ਦੇ ਮੈਂਬਰ ਤਾਂ ਹੁਣ ਦੇ ਵੀ ਜ਼ਿੰਮੇਵਾਰ ਨੇ। ਲੇਖਨ ਉਹ ਤਾਂ ਕੋਰ ਕਮੇਟੀ ਤੋਂ ਬਿਨਾਂ ਵੀ ਕਿਚਨ ਕੈਬਨਟ ਦੇ ਮੈਂਬਰ ਸੀਗੇ। ਕੋਰ ਕਮ ਵਿਚਾਰਨ ਵਾਸਤੇ ਪਹਿਲਾਂ ਪ੍ਰਧਾਨ ਜੀ ਦੇ ਘਰ ਹੁੰਦਾ ਸੀ ਜਵਾਲ ਸਿੰਘ ਸੀ ਜਾਂ ਸੁਖੀਰ ਜੀ ਸੀ ਉਦੋਂ ਭੁੰਦਰ ਸਾਹਿਬ ਨਾਲ ਹੁੰਦੇ ਸੀ ਉਹ ਵੀ ਕੋਲੇ ਲੇਕਿਨ ਇਹ ਤਾਂ ਜੀ ਬਿਲਕੁਲ ਚਸ਼ਮਿੰਦਰ ਜੀ ਦਾ ਗਵਾਹ ਨਹੀਂ ਦੱਸਦਾ ਵੀ ਉੱਥੇ 2-3 ਘੰਟੇ ਮੀਟਿੰਗ ਹੋਈ ਹੈ 2014 ਚ ਹੋਈ ਹੈ ਪਤਾ ਨਹੀਂ ਕਿਸ ਮਸਲੇ ਤੇ ਹੋਈ ਹੈ 2014 ਚ ਮੀਟਿੰਗ ਹੁੰਦੀ ਹੈ 15 ਦੇ ਵਿੱਚ ਇਹ ਮਾਮਲੇ ਸਾਰਾ ਆ ਜਾਂਦਾ ਜਿਹੜਾ ਮਾਫੀ ਦਾ ਜਿਹੜਾ ਉਹ ਜੀ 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 ਇਹਦੇ ਨਾਲ ਵੀ ਰਿਲੇਟਡ ਫਿਲਮ ਨੂੰ ਜਿਹੜੀ ਆਪਣੀ ਉਹ ਨਹੀਂ ਦੇਖੋ ਇਹਦੇ ਨਾਲ ਰਿਲੇਟਡ ਵੀ ਹੋ ਸਕਦਾ ਜੀ ਇਸੇ ਮਸਲੇ ਦੀ ਮੀਟਿੰਗ ਜਿਹੜੀ ਹੈ ਇਹਦੇ ਨਾਲ ਸੰਬੰਧਿਤ ਵੀ ਹੋ ਸਕਦੀ ਹੈ ਮਾਫੀ ਵਾਲੇ ਨਾਮ ਤੇ ਜਾਂ ਆਪਣਾ ਵੋਟਾਂ ਲੈਣ ਦੇ 14 ਚ ਵੋਟਾਂ ਵੀ ਆਈਆਂ ਸੀ ਪਾਰਲੀਮੈਂਟ ਦੀ ਉਸ ਮਸਲੇ ਦੀ ਵੀ ਆ ਸਕਦੀ ਹੈ ਜੀ ਸਾਡਾ ਕੋਲ ਜਾਤੀ ਰੰਜਸ਼ਨੀ ਅਸੀਂ ਉਹਨਾਂ ਦੇ ਲੋਕਾਂ ਹਾਂ ਉਹਨਾਂ ਦੇ ਨੇੜੇ ਹਾਂ ਲੇਕਿਨ ਜੋ ਸਾਰੇ ਇੰਨਾ ਵੱਡਾ ਮਤਲਬ ਕਿ ਜਿਹੜਾ ਘਟਨਾਕਰਨ ਵਾਪਰ ਰਹੇ ਨੇ ਅਸੀਂ ਆਪਣੀ ਡਿਊਟੀ ਸਮਝੀ ਇੱਥੇ ਆਉਣ ਦੀ ਕਿ ਅਸੀਂ ਵੀ ਜਾ ਕੇ ਦੱਸੀ ਵੀ ਉਹਨਾਂ ਨੇ ਮੀਟਿੰਗ ਕਰੀ ਆ ਆਪਣੇ ਘਰ ਬਲਾ ਕੇ ਕਰੀ ਆ ਜਿਨ੍ਹਾਂ ਨੂੰ ਹੁਕਮਨਾਮਾ ਅਕਾਲ ਤਖਤ ਸਾਬ ਤੋਂ ਹੋਇਆ ਹੋਵੇ ਵੀ ਇਹਨਾਂ ਨਾਲ ਵਰਤਵਾਰ ਨਹੀਂ ਕਰਨਾ ਉਹਦਾ ਅਕਾਲ ਤਖਤ ਦੇ ਹੁਕਮਨਾਮੇ ਦੀ ਵੱਗੇ ਤੁਹਾਨੂੰ ਲੱਗਦਾ ਨਹੀਂ ਕਿ ਫੈਸਲਾ ਕਰਨ ਦੇ ਵਿੱਚ ਕਾਲੀ ਨਹੀਂ ਕਰਨੀ ਚਾਹੀਦੀ ਹੋਰ ਵੀ ਇਹਦਾ ਨਿਚੋੜ ਕੱਢ ਲੈਣਾ ਚਾਹੀਦਾ ਜਿਹੜਾ ਇਹ ਫੈਸਲਾ ਹੈ ਜੀ ਕੋਈ ਵੀ ਫੈਸਲਾ ਹੋਵੇ ਨਹੀਂ ਦੇਖੋ ਇਹਦੇ ਬਾਰੇ ਅਕਾਲ ਤਖਤ ਸਾਹਿਬ ਬਾਰੇ ਤਾਂ ਮੈਂ ਅਕਾਲ ਤਖਤ ਦੇ ਜਿਹੜੇ ਹੈਗੇ ਨਾ ਉਹਦੇ ਵਿੱਚ ਫੈਸਲੇ ਜਿਆ ਕਰਨ ਵਾਲੇ ਉਹਦੇ ਬਾਰੇ ਮੈਂ ਕੋਈ ਚਿੱਪਣੀ ਨਹੀਂ ਕਰ ਸਕਦਾ ਸਮੁੱਚੇ ਅਕਾਲ ਤਖਤ ਸਭ ਨੇ ਕਰਨਾ ਜੀ ਮੈਂ ਤਾਂ ਉਹਨੂੰ ਮੈਂ ਤਾਂ ਕਿ ਨਵਾਣਾ ਸਿੱਖਾਂ ਮੈਂ ਤੁਹਾਨੂੰ ਕੋਈ ਰਹਿਵ ਨਹੀਂ ਦੇ ਸਕਦਾ ਮੈਂ ਸਲਾਹ ਵੀ ਨਹੀਂ ਦੇ ਸਕਦਾ ਜੋ ਕਰਨਗੇ ਆਸ ਹੈ ਸਾਨੂੰ ਬਹੁ ਸਾਨੂੰ ਬਹੁਤ ਵੱਡੀ ਸ਼ਰਧਾ ਹੈ ਵੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨ ਨੇ ਪੂਰਾ ਜਿਹੜਾ ਹੈਗਾ ਉਹ ਫੈਸਲਾ ਸਹੀ ਕਰਨਗੇ